ਸੋ ਇਹ ਜਿਹੜੀ ਹੀਟ ਵੇਵ ਹੈ, ਇਹ ਹਲੇ ਤਿੰਨ ਚਾਰ ਦਿਨ ਜਿਹੜੀ Punjab ਦੇ ਵਿੱਚ ਪਰਸਿਸਟ ਕਰੇਗੀ। ਸੋ ਚਾਂਸਸ ਹੈਗੇ ਨੇ ਕਿ ਟੈਂਪਰੇਚਰ ਜਿਹੜਾ ਅਠੱਤੀ ਜਾਂ ਉਨਤਾਲੀ ਤੱਕ ਵੀ ਜਾ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇਸ ਤਰ੍ਹਾਂ ਨਾਲ ਜਿਸ ਜਿਸ ਤਰ੍ਹਾਂ ਮਤਲਬ ਇੰਨਾ ਜ਼ਿਆਦਾ ਕਲੀਅਰ Weather ਹੈਗਾ, ਪੂਰੀ ਜਿਹੜੀ ਇਨਸੂਲੇਸ਼ਨ ਹੋ ਰਹੀ ਹੈ ਜਿਹੜੀ ਰੇਡੀਏਸ਼ਨ ਦੀ ਅਰਥ ਦੇ ਉੱਪਰ, ਉਹਦੇ ਨਾਲ ਜਿਹੜੇ ਟੈਂਪਰੇਚਰਸ ਨੇ ਉਹ ਰਾਈਜ਼ ਹੋਣ ਦੀ ਸੰਭਾਵਨਾ ਹੈਗੀ ਹੈ। ਸੋ ਇਹ ਜਿਹੜਾ ਟੈਂਪਰੇਚਰਸ ਹੁੰਦੇ ਨੇ ਡੇ ਟਾਈਮ ਜਿਵੇਂ ਬਾਰਾਂ ਤੋਂ ਦੋ ਦੇ ਵਿੱਚ ਜ਼ਿਆਦਾ ਪੀਕ ਤੇ ਜਾਂਦਾ ਹੈ। ਸੋ ਅਵੋਇਡ ਕੀਤਾ ਜਾਵੇ ਕਿ ਜਿਹੜੇ ਕੰਮ ਨੇ ਆਪਣੇ ਕੋਈ ਬਾਹਰ ਵਾਲੇ ਕੰਮ ਨੇ, ਉਹ ਸਵੇਰੇ ਸ਼ਾਮ ਨਿਪਟਾ ਲਏ ਜਾਣ ਤੇ ਜਿਹੜਾ ਅੰਦਰ ਵਾਲਾ ਕੰਮ ਹੈਗੇ ਆ ਉਹ ਆਪਾਂ ਬਾਰਾਂ ਤੋਂ ਦੋ ਦੇ ਵਿੱਚ ਕਰ ਸਕਦੇ ਹਾਂ।
Punjab ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਮੌਸਮ ਰਹੇਗਾ, ਕਿੰਨੀ ਕੁ ਹੋਰ ਤੇਜ਼ ਗਰਮੀ ਪੈ ਸਕਦੀ ਹੈ, ਤਾਪਮਾਨ ਦੇ ਵਿੱਚ ਕਿੰਨਾ ਵਾਧਾ ਹੋਏਗਾ? ਮੇਰੇ ਨਾਲ ludhiana Punjab ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮਾਹਰ ਡਾਕਟਰ ਕੇ ਕੇ ਗਿੱਲ ਮੇਰੇ ਨਾਲ ਨੇ। ਕਿਵੇਂ ਕਿਵੇਂ ਦਾ ਮੌਸਮ ਰਹੇਗਾ ਜੀ, ਕਿੰਨਾ ਕੁ ਜਿਹੜਾ ਤਾਪਮਾਨ ਹੈ ਹੋਰ ਵੱਧ ਸਕਦਾ?
ਦੇਖੋ, ਜਿਸ ਤਰ੍ਹਾਂ ਕਿ ਆਈਐਮਡੀ ਵੱਲੋਂ ਹੀਟ ਵੇਵ ਦਾ ਜਿਹੜਾ ਅਲਰਟ ਹੈ ਉਹ ਜਾਰੀ ਕੀਤਾ ਗਿਆ ਹੋਇਆ ਤੇ ਯੈਲੋ ਅਲਰਟ ਜਾਰੀ ਕੀਤਾ ਹੋਇਆ, ਕਿਉਂਕਿ ਮੋਡਰੇਟ ਜਿਹੜੀ ਹੀਟ ਵੇਵ ਆ ਉਹ ਪਰਸਿਸਟ ਕਰ ਰਹੀ ਹੈ Punjab ਦੇ ਵਿੱਚ। ਜੇ ਆਪਾਂ ਕੱਲ੍ਹ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਦਿਨ ਦਾ ਤਾਪਮਾਨ ਜਿਹੜਾ ਆ ਸੈਂਤੀ ਪੁਆਇੰਟ ਦੋ ਜਿਹੜਾ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਹੀ ਜਿਹੜਾ ਰਾਤ ਦਾ ਟੈਂਪਰੇਚਰ ਆ ਉੱਨੀ ਪੁਆਇੰਟ ਅੱਠ ਰਿਕਾਰਡ ਕੀਤਾ ਗਿਆ। ਸੋ ਦੋਨੇ ਜਿਹੜੇ ਟੈਂਪਰੇਚਰਸ ਨੇ ਉਹ ਨਾਰਮਲ ਤੋਂ ਜ਼ਿਆਦਾ ਨੇ। ਜੇ ਰਾਤ ਦਾ ਤਾਪਮਾਨ ਜਿਵੇਂ ਨੀਅਰ ਅਬਾਊਟ ਪੰਜ ਡਿਗਰੀਜ਼ ਨਾਰਮਲ ਤੋਂ ਜ਼ਿਆਦਾ ਹੈ ਤਾਂ ਦਿਨ ਦਾ ਤਾਪਮਾਨ ਛੇ ਡਿਗਰੀ ਨਾਰਮਲ ਤੋਂ ਜ਼ਿਆਦਾ ਹੈ। ਮਤਲਬ ਇਸ ਇਸੇ ਕਰਕੇ ਜਿਹੜਾ ਆਈਐਮਡੀ ਵੱਲੋਂ ਜਿਹੜਾ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ। ਸੋ ਇਹ ਜਿਹੜੀ ਹੀਟ ਵੇਵ ਹੈ ਇਹ ਹਲੇ ਤਿੰਨ ਚਾਰ ਦਿਨ ਜਿਹੜੀ Punjab ਦੇ ਵਿੱਚ ਪਰਸਿਸਟ ਕਰੇਗੀ। ਸੋ ਚਾਂਸਸ ਹੈਗੇ ਨੇ ਕਿ ਟੈਂਪਰੇਚਰ ਜਿਹੜਾ ਅਠੱਤੀ ਜਾਂ ਉਨਤਾਲੀ ਤੱਕ ਵੀ ਜਾ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇਸ ਤਰ੍ਹਾਂ ਨਾਲ ਜਿਸ ਜਿਸ ਤਰ੍ਹਾਂ ਮਤਲਬ ਇੰਨਾ ਜ਼ਿਆਦਾ ਕਲੀਅਰ Weather ਹੈਗਾ, ਪੂਰੀ ਜਿਹੜੀ ਇਨਸੂਲੇਸ਼ਨ ਹੋ ਰਹੀ ਹੈ ਜਿਹੜੀ ਰੇਡੀਏਸ਼ਨ ਦੀ ਅਰਥ ਦੇ ਉੱਪਰ, ਉਹਦੇ ਨਾਲ ਜਿਹੜੇ ਟੈਂਪਰੇਚਰਸ ਨੇ ਉਹ ਰਾਈਜ਼ ਹੋਣ ਦੀ ਸੰਭਾਵਨਾ ਹੈਗੀ ਹੈ। ਪਰ ਦਸ ਤਰੀਕ ਨੂੰ ਸਾਨੂੰ ਚਾਂਸਸ ਨੇ ਕਿ ਇੱਕ ਜਿਹੜਾ ਡਿਸਟਰਬੈਂਸ ਹੈ Punjab ਦੇ ਵੱਲ ਨੂੰ ਅਪਰੋਚ ਕਰ ਰਹੀ ਹੈ, ਜਿਹਦੇ ਮੱਦੇਨਜ਼ਰ ਮਤਲਬ ਬੱਦਲਵਾਈ ਬਣੀ ਰਹੇਗੀ, ਪਰ ਕਿਤੇ ਕਿਤੇ ਹਲਕੇ ਛਿੱਟੇ ਪੈ ਸਕਦੇ ਆ, ਮਤਲਬ ਬਹੁਤ ਜ਼ਿਆਦਾ ਬਾਰਿਸ਼ ਦੀ ਸੰਭਾਵਨਾ ਨਹੀਂ ਹੈਗੀ। ਪਰ ਇਹ ਹੈ ਕਿ ਟੈਂਪਰੇਚਰਸ ਦੇ ਵਿੱਚ ਥੋੜ੍ਹਾ ਫਾਲ ਆ ਜਾਏਗਾ ਉਹਦੇ ਨਾਲ। ਸੋ ਹਵਾ ਵੀ ਚੱਲ ਸਕਦੀ ਹੈ, ਹੈ ਨਾ, ਤੇ ਬੱਦਲਵਾਈ ਰਹੇਗੀ। ਪਰ ਆਹ ਜਿਹੜੇ ਤਿੰਨ ਚਾਰ ਦਿਨ ਨੇ ਉਹਨਾਂ ਦੇ ਵਿੱਚ ਜਿਹੜੀ ਹੀਟ ਵੇਵ ਹੈ ਉਹਦਾ ਜਿਹੜਾ ਅਲਰਟ ਹੈਗਾ ਉਹ ਬਣਿਆ ਰਹੇਗਾ।
ਅੱਛਾ, ਕਿਸਾਨ ਜਿਹੜੀ ਲੋਕ ਸੜਕਾਂ ਤੇ ਵਾਹੀਕਲ ਤੇ ਚੱਲਦੇ ਨੇ, ਪੈਦਲ ਚੱਲਦੇ ਨੇ, ਉਹ ਕਿਵੇਂ ਖਿਆਲ ਰੱਖਣ, ਕਿਉਂਕਿ ਕਿਵੇਂ ਦੀ ਹੀਟ ਹੋ ਸਕਦੀ ਹੈ ਕਿ ਆਪਣੇ ਫੇਸ ਨੂੰ ਉਹ ਲੁਕੋ ਕੇ ਚੱਲਣ?
ਹਾਂਜੀ ਬਿਲਕੁਲ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਛੇ ਸੱਤ ਡਿਗਰੀ ਨਾਰਮਲ ਨਾਲੋਂ ਟੈਂਪਰੇਚਰ ਜ਼ਿਆਦਾ ਹੈ ਤਾਂ ਉਹ ਮਤਲਬ ਉਹਦਾ ਇਫੈਕਟ ਤਾਂ ਆਏਗਾ ਹੀ ਆਏਗਾ, ਹੈ ਨਾ। ਸੋ ਇਹ ਜਿਹੜਾ ਟੈਂਪਰੇਚਰਸ ਹੁੰਦੇ ਨੇ ਡੇ ਟਾਈਮ ਜਿਵੇਂ ਬਾਰਾਂ ਤੋਂ ਦੋ ਦੇ ਵਿੱਚ ਜ਼ਿਆਦਾ ਪੀਕ ਤੇ ਜਾਂਦਾ ਹੈ। ਸੋ ਅਵੋਇਡ ਕੀਤਾ ਜਾਵੇ ਕਿ ਜਿਹੜੇ ਕੰਮ ਨੇ ਆਪਣੇ ਕੋਈ ਬਾਹਰ ਵਾਲੇ ਕੰਮ ਨੇ ਉਹ ਸਵੇਰੇ ਸ਼ਾਮ ਨਿਪਟਾ ਲਏ ਜਾਣ ਤੇ ਜਿਹੜਾ ਅੰਦਰ ਵਾਲਾ ਕੰਮ ਹੈਗੇ ਆ ਉਹ ਆਪਾਂ ਬਾਰਾਂ ਤੋਂ ਦੋ ਦੇ ਵਿੱਚ ਕਰ ਸਕਦੇ ਹਾਂ।
ਤੇ ਬਾਕੀ ਜਿਸ ਤਰ੍ਹਾਂ ਕਿ ਇੰਨਾ ਜ਼ਿਆਦਾ ਸੜਕਾਂ 'ਤੇ ਵੀ ਬਹੁਤ ਤਪਸ਼ ਹੈ, ਤੇ ਇੱਕ ਤਾਂ ਵੈਸੇ ਹੀ ਆਪਾਂ ਨੂੰ ਹੁਣ ਜਿਵੇਂ ਮੌਨਸੂਨ ਸੀਜ਼ਨ ਆ ਜਾਣਾ ਅੱਗੋਂ, ਤਾਂ ਪਲਾਂਟੇਸ਼ਨ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਦਰੱਖਤ ਵੱਧ ਤੋਂ ਵੱਧ ਲਾਈਏ, ਤਾਂ ਅਸੀਂ ਇਸ ਕਲਾਈਮੇਟ ਚੇਂਜ ਨੂੰ ਅਸੀਂ ਠੱਲ ਪਾ ਸਕੀਏ। ਤੇ ਦੂਸਰਾ ਹੈਗਾ ਕਿ ਜਦੋਂ ਵੀ ਆਪਾਂ ਹੁਣ ਬਾਹਰ ਜਾਣਾ ਆ ਤਾਂ ਜਿਹੜਾ ਤਰਲ ਪਦਾਰਥ ਆ ਉਹਨਾਂ ਦਾ ਸੇਵਨ ਜ਼ਰੂਰ ਕੀਤਾ ਜਾਵੇ, ਪਾਣੀ ਆਪਣੇ ਨਾਲ ਰੱਖਿਆ ਜਾਏ, ਹੈੱਡ ਕਵਰ ਕੀਤਾ ਜਾਏ, ਸਨ ਗਲਾਸਿਸ ਲਗਾਈਆਂ ਜਾਣ, ਸਨ ਜਿਹੜੀ ਸਨਸਕਰੀਨ ਦਾ ਮਤਲਬ ਇਸਤੇਮਾਲ ਕੀਤਾ ਜਾਏ ਤਾਂ ਕਿ ਅਸੀਂ ਜਿਹੜਾ ਗਰਮੀ ਹੈ ਉਹਦੇ ਪ੍ਰਕੋਪ ਨੂੰ ਥੋੜ੍ਹਾ ਘੱਟ ਕਰ ਸਕੀਏ। ਔਰ ਸਭ ਤੋਂ ਜ਼ਰੂਰੀ ਹੈਗਾ ਕਿ ਆਪਣਾ ਖਾਣ ਪੀਣ ਦਾ ਧਿਆਨ ਰੱਖਿਆ ਜਾਏ, ਜਿਹੜਾ ਕਿ ਤਲੀਆਂ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਅਵੋਇਡ ਕੀਤਾ ਜਾਵੇ, ਬਾਹਰਲਾ ਖਾਣਾ ਜਿਹੜਾ ਉਹਨੂੰ ਘੱਟ ਖਾਇਆ ਜਾਵੇ, ਕਿਉਂਕਿ ਇੰਨਾ ਜਦੋਂ ਟੈਂਪਰੇਚਰ ਵੱਧ ਜਾਂਦਾ ਤਾਂ ਜਿਹੜਾ ਸਵੇਰ ਦਾ ਬਣਿਆ ਖਾਣਾ ਆ ਉਹ ਖਰਾਬ ਹੋ ਜਾਂਦਾ, ਜੇ ਆਪਾਂ ਉਹਨੂੰ ਖਾਂਦੇ ਹਾਂ ਤਾਂ ਅਸੀਂ ਜ਼ਿਆਦਾ ਬਿਮਾਰ ਪੈ ਸਕਦੇ ਹਾਂ। ਸੋ ਇਹਨਾਂ ਗੱਲਾਂ ਦਾ ਵੀ ਜ਼ਰੂਰ ਧਿਆਨ ਰੱਖਿਆ ਜਾਵੇ। ਅਤੇ ਜੇ ਆਪਾਂ ਫਾਰਮਰਸ ਪੁਆਇੰਟ ਆਫ ਵਿਊ ਨਾਲ ਦੇਖਦੇ ਹੈਗੇ ਆ ਤਾਂ ਸਾਡੇ ਕੋਲ ਜਿਹੜੀ ਕਣਕ ਦੀ ਫਸਲ ਹੈ ਉਹ ਪੂਰੀ ਵਾਢੀ ਲਈ ਤਿਆਰ ਹੈ, ਅਤੇ ਜਿਹੜੀ ਵਾਢੀ ਲਈ ਤਿਆਰ ਫਸਲ ਹੈਗੀ ਆ ਉਹਨੂੰ ਇਹਨਾਂ ਦਿਨਾਂ ਦੇ ਵਿੱਚ ਮਤਲਬ ਆਪਣਾ ਵਾਢੀ ਕੰਪਲੀਟ ਕਰਕੇ ਉਹਨੂੰ ਸਾਂਭ ਸੰਭਾਲ ਕਰ ਲਈ ਜਾਵੇ, ਕਿਉਂਕਿ ਜੇ ਦਸ ਗਿਆਰਾਂ ਨੂੰ ਥੋੜ੍ਹਾ ਜਿਹਾ ਮਤਲਬ ਚੇਂਜ ਆਉਂਦੀ ਹੈ Weather ਦੇ ਵਿੱਚ, ਜਾਂ ਜਿਵੇਂ ਹਵਾ ਚੱਲ ਸਕਦੀ ਹੈ, ਹਨੇਰੀ ਚੱਲ ਸਕਦੀ ਹੈ, ਤਾਂ ਉਸ ਤੋਂ ਪਹਿਲਾਂ ਅਸੀਂ ਉਹਨੂੰ ਸਾਂਭ ਸੰਭਾਲ ਕਰ ਲਈਏ। ਔਰ ਬਾਕੀ ਜਿਹੜੀ ਫਸਲ ਨੂੰ ਪਾਣੀ ਦੀ ਲੋੜ ਹੈ, ਕਿਉਂਕਿ ਬਾਰਿਸ਼ ਦੀ ਸੰਭਾਵਨਾ ਨਹੀਂ ਹੈਗੀ, ਟੈਂਪਰੇਚਰਸ ਵੱਧ ਰਹੇ ਨੇ, ਸੋ ਉੱਥੇ ਪਾਣੀ ਜ਼ਰੂਰ ਕਿਸਾਨ ਵੀਰ ਇਹਨਾਂ ਦਿਨਾਂ ਦੇ ਵਿੱਚ ਲਾ ਸਕਦੇ ਆ।
ਸੋ ਮੌਸਮ ਵਿਭਾਗ ਨੇ ਜਿਸ ਤਰ੍ਹਾਂ ਦੇ ਨਾਲ ਜਾਣਕਾਰੀ ਦਿੱਤੀ ਹੈ, ਅਸੀਂ ਤੁਹਾਨੂੰ ਸੁਣਾ ਵੀ ਰਹੇ ਹਾਂ, ਕਿਉਂਕਿ ਆਪਣਾ ਖਿਆਲ ਰੱਖੋ, ਚਾਰ ਪੰਜ ਦਿਨ ਤੱਕ ਹੀਟ ਵੇਵ ਜ਼ਿਆਦਾ ਹੋ ਸਕਦੀ ਹੈ। ਅ, ਅਗਰ ਤੁਸੀਂ ਦੁਪਹਿਰ ਨੂੰ ਬਾਹਰ ਨਿਕਲਦੇ ਵੀ ਹੋ ਤਾਂ ਆਪਣਾ ਫੇਸ ਢੱਕ ਕੇ ਨਿਕਲੋ, ਕਿਉਂਕਿ ਸਕਿਨ ਦੇ ਉੱਤੇ ਇਸ ਦਾ ਅਸਰ ਪੈ ਸਕਦਾ। ਔਰ ਕਿਸਾਨਾਂ ਨੂੰ ਵੀ ਇੱਕ ਮੈਸੇਜ ਦਿੱਤਾ ਔਰ ਨਾਲ ਇਹ ਵੀ ਆਖਿਆ ਕਿ ਤੁਸੀਂ ਆਪਣੇ ਨਾਲ ਪਾਣੀ ਦੀ ਬੋਤਲ ਨਾਲ ਰੱਖੋ, ਪਾਣੀ ਜ- ਜ਼ਿਆਦਾ ਤੋਂ ਜ਼ਿਆਦਾ ਪੀਓ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.